ਡੂਢ ਸੌ ਡੂਢ ਸੌ ਦੀ ਖਰੀਦ ਕੇ ਮੈਂ ਜਾਕਟਾਂ ਨੀ ਕਰਕੇ ਪ੍ਰੈਸ ਪਾ ਲੀਆਂ।
ਵਾਹ, ਕਿਆ ਤੁਕਬੰਦੀ ਹੈ।
ਤੇਰੇ ਨੀ ਗਰੀਬ ਯਾਰ ਨੇ ਪੈਂਟਾਂ ਵੱਢ ਵੱਢ ਨਿੱਕਰਾਂ ਬਣਾ ਲੀਆਂ।
ਠਕ ਠਕ ਕਰਦਾ ਭਵੇ ਦੁਹਾਈਆਂ, ਕਦੇ ਨਾ ਰਹਿੰਦਾ ਵੇਲਾ ਨੀ ਯਾਰਾਂ ਦਾ, ਨੀ ਯਾਰਾਂ ਦਾ ਟੱਟੂ ਠੇਲਾ ਨੀ ਯਾਰਾਂ ਦਾ। ਕਦੇ ਚੜਨ ਕਾਲ ਦੀਆਂ ਕੁੜੀਆਂ, ਕਦੇ ਮਕਾਨ ਵਾਲੀਆਂ ਬੁੜੀਆਂ, ਕਦੇ ਧਨੌਲੇ ਮੰਡੀ ਦੇ ਵਿੱਚ, ਕਦੇ ਛਪਾਰ ਦਾ ਮੇਲਾ ਨੀ ਯਾਰਾਂ ਦਾ, ਨੀ ਯਾਰਾਂ ਦਾ ਟੱਟੂ ਠੇਲਾ ਨੀ ਯਾਰਾਂ ਦਾ।
ਝੂਠ ਨਾ ਬਿਲਕੁਲ ਬੋਲਾਂ ਮਾਸਾ, ਚਾਰ ਚਫੇਰੇ ਦਿਸਦਾ ਹਾਸਾ।
ਹਾਂ,
ਝੂਠ ਨਾ ਬਿਲਕੁਲ ਬੋਲਾਂ ਮਾਸਾ, ਚਾਰ ਚਫੇਰੇ ਦਿਸਦਾ ਹਾਸਾ। ਕੀ ਦੂਰ ਕੀ ਨੇੜੇ ਤੇੜੇ, ਹਾਸਿਆਂ ਦੇ ਨਾਲ ਭਰਦੇ ਵਿਹੜੇ। ਨੰਜਾ ਫਿਰਦਾ ਵੰਡਦਾ ਹਾਸਾ, ਸੁਣਾ ਉਰਲੀਆਂ ਤੇ ਪਰਲੀਆਂ, ਛੁਰਲੀਆਂ ਵੀ ਛੁਰਲੀਆਂ, ਛੁਰਲੀਆਂ ਵੀ ਛੁਰਲੀਆਂ।
ਛੱਡ ਨੰਜਿਆ ਪਹਿਲੀ ਛੁਰਲੀ।
ਅਸੀਂ ਲਾਈ ਸੀ ਬਿਜਲੀ ਦੀ ਕੁੰਡੀ ਨੀ, ਸਾਡੇ ਪਿਆਰ ਨੂੰ ਪੈ ਗਈ ਸੁੰਡੀ ਨੀ। ਬੀਜੀ ਕਣਕ ਨੂੰ ਪੈ ਗਈ ਸੁੰਡੀ ਨੀ, ਤੇ ਜੀਰੀ ਨੂੰ ਪੈ ਗਈ ਕੀੜੀ ਨੀ। ਊੜਾ ਆੜਾ ਈੜੀ ਨੀ, ਊੜਾ ਆੜਾ ਈੜੀ ਨੀ।
ਵਾਹ ਨੰਜਿਆ, ਕਿਆ ਬਾਤਾਂ ਨੇ, ਕਾਲੀਆਂ ਰਾਤਾਂ ਨੇ, ਠੰਡੀਆਂ ਪ੍ਰਭਾਤਾਂ ਨੇ।
ਠੰਡੀਆਂ ਪ੍ਰਭਾਤਾਂ ਨੇ, ਕਾਲੀਆਂ ਰਾਤਾਂ ਨੇ। ਕਿ ਸੁਣ ਕੇ ਜਰਾ, ਕੁੜੀ ਵਾਲੇ ਜਦੋਂ ਮੈਨੂੰ ਦੇਖਣੇ ਸੀ ਆਏ, ਕਈਆਂ ਨੇ ਵੀ ਪਹਿਲਾਂ ਮੈਨੂੰ ਸ਼ਗਨ ਸੀ ਪਾਏ।
ਹਾਂ, ਵਾਹ
ਕੰਮਕਾਰ ਪੁੱਛਿਆ ਤੇ ਮੇਰਾ ਨਾਂ ਪੁੱਛਿਆ, ਸਾਰੀਆਂ ਗੱਲਾਂ ਦੇ ਵਿੱਚ ਹਾਂ ਕਰ ਗਏ, ਪਰ ਰੰਗ ਦੇ ਮਾਮਲੇ 'ਚ ਨਾ ਕਰ ਗਏ।
ਵਾਹ, ਓਏ ਹੋਏ ਹੋਏ, ਕਿੰਨਾ ਕਾਲਾ ਸ਼ੇਰ ਹੈ।
ਓਏ ਕਾਲਾ ਸ਼ੇਰ ਮੈਂ ਸੁਣਾਇਆ, ਲਾਲ ਪੀਲਾ ਤੂੰ ਹੋਈ ਜਾਂਦਾ ਯਾਰ ਹੈ।
ਉਹ ਮੇਰਾ ਮਤਲਬ ਇਹ ਨਹੀਂ, ਮੇਰਾ ਮਤਲਬ ਹੈ ਨੰਜਿਆ ਇਹਦੇ ਨਾਲ ਦੀ ਇੱਕ ਹੋਰ ਛੁਰਲੀ ਛੱਡ।
ਪਿੰਡੇ ਉੱਤੇ ਅਸੀਂ ਬੜੀ ਸਾਬਣ ਘਸਾਈ ਨੀ, ਤੇਰੇ ਜਿਹੀ ਰੌਣਕ ਨਾ ਸਾਡੇ ਚਿਹਰੇ ਉੱਤੇ ਆਈ ਨੀ। ਸਾਡਾ ਰੰਗ ਬਣਿਆ ਕਮਜ਼ੋਰੀ ਨੀ, ਅਸੀਂ ਤਾਂ ਕਾਲੇ ਕਾਲੇ ਰਹਿ ਗਏ, ਤੂੰ ਲਾ ਲਾ ਕਰੀਮਾ ਹੋ ਗਈ ਗੋਰੀ।
ਵਾਹ ਵਾਹ, ਕਿਆ ਬਾਤ ਹੈ, ਕਰੀਮਾ ਸ਼ਰੀਮਾ ਪਾਊਡਰ ਸ਼ੋਡਰ।
ਲਾ ਕੇ ਪੂਰੀ ਫੋਰਸ ਵੇ, ਕੀਤਾ I T I ਚ ਕੋਰਸ ਵੇ, ਲਿਆਂਦੀਆਂ ਫੁੱਲ ਕਰੀਮਾਂ ਵੇ, ਮੈਂ ਨਵੀਂ ਲੜਾ ਕੇ ਸਕੀਮਾਂ ਵੇ। ਮਹੱਲੇ ਦੇ ਵਿੱਚ ਕੋਈ ਨਾ ਬੋਲਿਆ, ਪੂਰਾ ਮਹੱਲਾ ਕੋਈ ਨਾ ਬੋਲਿਆ, ਕੋਈ ਨਾ ਬੋਲਿਆ ਵੇ। ਮੈਂ ਮਹੱਲੇ ਦੇ ਵਿੱਚ ਸ਼ਰੇਆਮ ਹੀ ਬਿਊਟੀ ਪਾਰਲਰ ਖੋਲਿਆ ਵੇ।
ਉਹ ਤਾਂ ਹੀ ਕਹਿੰਦੇ ਨੇ ਨੰਜਾ, ਮੈਡਮਾਂ ਨੂੰ ਚਾਕ ਤੇ ਲਾਲੇ ਨੂੰ ਗਾਹਕ, ਹਲਵਾਈ ਨੂੰ ਪੂਰੀ ਤੇ ਤੋਤਿਆਂ ਨੂੰ ਚੂਰੀ, ਤੇ ਮੁੰਡਿਆਂ ਨੂੰ ਕਾਰਾਂ ਤੇ ਬੱਚਿਆਂ ਨੂੰ ਧਾਰਾਂ।
ਹਾਂ, ਧਾਰਾਂ। ਹਾਂ,
D five ਤੇ ਹਾਸਿਆਂ ਦਾ ਪੂਰਾ ਢੇਰ ਹੈ, ਬ੍ਰੇਕਾਂ ਫੇਲ ਫੁੱਲ ਸਪੀਡ, ਅੱਜ ਨੰਜਾ ਟਾਪ ਗੇਰ ਹੈ।
ਦੋਸਤਾਂ ਮਿੱਤਰਾਂ ਦੇ ਆਖੇ ਲੱਗ ਕੇ ਸਭ ਨੂੰ ਵਿਆਹ ਕਰਵਾਉਣਾ ਪੈਂਦਾ।
ਹਾਂ
ਚਾਹ ਚੀਨੀ ਲਈ, ਲੂਣ ਆਟੇ ਲਈ ਫਿਰ ਭਰੇ ਬਾਜ਼ਾਰ 'ਚ ਜਾਣਾ ਪੈਂਦਾ।
ਹੂੰ ਵਾਹ,
ਬਈ ਤਕੜੀ ਤੀਵੀਂ ਤੇ ਮਾੜਾ ਬੰਦਾ, ਗਲ ਪਿਆ ਢੋਲ ਦੰਗ ਦੰਗ ਡੰਗ ਡੰਗ ਦੰਗ ਦੰਗ, ਗਲ ਪਿਆ ਢੋਲ ਵਜਾਉਣਾ ਪੈਂਦਾ।
ਟੰਗ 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 ਟੰਗ। ਉਹ ਨੰਜਾ, ਢੋਲ ਢੂਲ ਕੋਈ ਨਹੀਂ ਵਜਾਉਣਾ ਪੈਂਦਾ, ਫੇਰ ਤਾਂ ਢੋਲਕੀਆਂ ਵੱਜਦੀਆਂ ਨੇ, ਟਕ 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 ਟਕ।
ਹਾਂ, ਵਿਆਹ ਤੋਂ ਬਾਅਦ ਚੰਗੇ ਚੰਗੇ ਦੀਆਂ ਢੋਲਕੀਆਂ ਖੜਕਦੀਆਂ ਦੇਖੀਆਂ ਮੈਂ।
ਹਾਂ
ਵੈਸੇ ਵਿਆਹ ਨਾ ਮੋਤੀ ਚੂਰ ਦਾ ਲੱਡੂ ਹੁੰਦਾ ਕਹਿੰਦੇ ਨੇ ਸਿਆਣੇ, ਪਰ ਮੈਂ ਕਹਿੰਦਾ ਯਾਰ ਬਿੱਟੂ ਸਿਆਂ, ਵਿਆਹ ਨਾ ਮੋਤੀ ਚੂਰ ਦਾ ਕੋਈ ਲੱਡੂ ਨਹੀਂ।
ਹਾਂ,
ਮੈਨੂੰ ਲੱਗਦਾ ਵੀ ਬੱਬਲ ਗਮ ਹੁੰਦਾ, ਬੱਬਲ ਗਮ।
ਬੱਬਲ ਗਮ ਨਹੀਂ, ਇਹ ਜੱਬਲ ਗਮ ਹੁੰਦਾ। ਵਿਆਹ ਤੋਂ ਬਾਅਦ ਤਾਂ ਜੱਬ ਪਏ ਰਹਿੰਦੇ ਨੇ, ਕੋਈ ਨਾ ਕੋਈ ਜੱਬ ਪਿਆ ਹੀ ਰਹਿੰਦਾ।
ਓ ਯਾਰ ਫੇਰ ਵੀ ਦੇਖ, ਬੱਬਲ ਗਮ ਹੁੰਦੀ ਹੈ ਨਾ ਜਿਹੜੀ, ਪਹਿਲਾਂ ਪਹਿਲਾਂ ਦਾ ਵਿਆਹ ਦਾ ਸਵਾਦ ਬੰਦੇ ਨੂੰ ਮਿੱਠਾ ਮਿੱਠਾ ਜਿਹਾ ਲੱਗਦਾ, ਬਾਅਦ ਚ ਫਿਰ ਉਹੀ ਬੱਬਲ ਗਮ ਵਾਂਗੂ ਆਉ ਆਉ ਆਉ, ਨਾ ਬੰਦਾ ਖਾਣ ਜੋਗਾ ਨਾ ਸਿੱਟਣ ਜੋਗਾ ਯਾਰ।
ਹੂੰ ਹੂੰ ਉਹ ਨੰਜਾ, ਵਿਆਹ ਤਾਂ ਪਹਿਲਾਂ ਪਹਿਲਾਂ ਹੁੰਦਾ ਮੋਤੀ ਚੂਰ ਦਾ ਲੱਡੂ, ਫਿਰ ਸਾਲ ਕੁ ਬਾਅਦ ਉਹ ਸ਼ੱਕਰਪਾਰਾ ਬਣ ਜਾਂਦਾ, ਫਿਰ ਤਾਂ ਤਿੰਨ ਕੁ ਸਾਲ ਬਾਅਦ ਜਲੇਬੀ ਬਣ ਜਾਂਦਾ।
ਹਾਂ ਹਾਂ ਹਾਂ, ਜਲੇਬੀਆਂ ਐ ਮੈਂ ਕਹਿੰਦਾ ਫਿਰ ਏਦਾਂ ਹੀ ਕਦੀ ਰਸਗੁੱਲਾ, ਕਦੀ ਗੁਲਾਬ ਜਾਮਣ, ਕਦੀ ਚਮਚਮ ਆਂਦੀਆਂ ਹੀ ਰਹਿੰਦੀਆਂ ਨੇ ਦਸ ਕੁ ਸਾਲਾਂ ਤੱਕ ਤਾਂ।
ਹੂੰ ਹਾਂ,
ਸਕੂਲ ਜਿੱਡਾ ਘਰ ਐ ਲੱਗਦਾ ਜਿਵੇਂ ਪ੍ਰਾਇਮਰੀ ਸਕੂਲ ਲੱਗਿਆ ਹੁੰਦਾ, ਇੰਨੇ ਜਵਾਕ ਹੋ ਜਾਂਦੇ ਫਿਰ।
ਫਿਰ ਤਾਂ ਇੱਕੋ ਥਾਂ ਚੋਂ ਸਾਰੇ ਟੱਬਰ ਦੇ ਕੱਪੜੇ ਬਣ ਜਾਂਦੇ ਨੇ।
ਚੌਕ ਵਿੱਚ ਕੱਪੜਿਆਂ ਦੀ ਲੱਗੀ ਸੀਗੀ ਸੇਲ ਨੀ, ਕੋਟ ਦਾ ਪਜਾਮੇ ਨਾਲ ਦੱਸ ਕਿਹੜਾ ਮੇਲ ਨੀ।
ਵਾਹ,
ਚੌਕ ਵਿੱਚ ਕੱਪੜਿਆਂ ਦੀ ਲੱਗੀ ਸੀਗੀ ਸੇਲ ਨੀ, ਕੋਟ ਦਾ ਪਜਾਮੇ ਨਾਲ ਦੱਸ ਕਿਹੜਾ ਮੇਲ ਨੀ।
ਹੂੰ
ਡੂਢ ਸੌ ਡੂਢ ਸੌ ਦੀ ਖਰੀਦ ਕੇ ਮੈਂ ਜਾਕਟਾਂ ਨੀ ਕਰਕੇ ਪ੍ਰੈਸ ਪਾ ਲੀਆਂ,
ਵਾਹ, ਕਿਆ ਤੁਕਬੰਦੀ ਹੈ।
ਤੇਰੇ ਨੀ ਗਰੀਬ ਯਾਰ ਨੇ ਪੈਂਟਾਂ ਵੱਢ ਵੱਢ ਨਿੱਕਰਾਂ ਬਣਾ ਲੀਆਂ।
ਉਹ ਨੱਜਾ, ਸਰੇ ਲਾਤੀ।
ਉਹ ਸਿਰੇ ਤਾਂ ਹੋਰ ਵੀ ਲਾ ਦਿੰਦੇ ਯਾਰ, ਸਾਲਾ ਸਿਰਾ ਹੀ ਮੁੱਕ ਗਿਆ। ਤੂੰ ਜਿੱਦਣ ਦੀ ਤੁਰ ਗਈ ਨੀ,
ਹਾਂ,
ਆਂਡੇ ਦੇਣੋਂ ਹਟ ਗਈ ਮੁਰਗੀ ਨੀ।
ਓਏ ਹੋਏ,
ਤੂੰ ਜਿੱਦਣ ਦੀ ਤੁਰ ਗਈ ਨੀ, ਆਂਡੇ ਦੇਣੋਂ ਹਟ ਗਈ ਮੁਰਗੀ ਨੀ।
ਕਿੰਨਾ ਦਰਦ ਹੈ।
ਹੁਣ ਨਾ ਬਣੇ ਆਮਲੇਟ ਪਿਆਰਾਂ ਦਾ, ਪੀਪੇ ਚੋਂ ਆਟਾ ਹਾਣ ਦੀਏ ਹੁਣ ਮੁੱਕਿਆ ਯਾਰਾਂ ਦਾ, ਮੁੱਕਿਆ ਯਾਰਾਂ ਦਾ।
ਓਏ ਹੋਏ ਓਏ ਹੋਏ, ਕਿਆ ਗਰੀਬੀ ਭਰਿਆ ਸ਼ੇਰ ਹੈ ਨੱਜਿਆ।
ਮੈਂ
ਤੂੰ ਗਈ ਧਨੌਲੇ ਮੰਗੀ ਨੀ, ਸਾਡੀ ਜਿੰਦ ਸੂਲੀ ਤੇ ਟੰਗੀ ਨੀ।
ਅੱਛਾ, ਓਏ ਹੋਏ ਹੋਏ।
ਰੇਹੜੀ ਤੇ ਖਾਦੇ ਕੁਲਚਿਆਂ ਦੀ ਇੱਕ ਯਾਦ ਆਖਰੀ ਰਹਿ ਗਈ, ਤੇਰੇ ਵਿਆਹ ਦੀ ਸੁਣ ਕੇ ਖਬਰ ਕੁੜੇ ਨੀ ਸਾਡੀ ਮੈਂਸ ਨੂੰ ਮਿਰਗੀ ਪੈ ਗਈ।